ਅਸਵਗੰਧਾ ਪਾਊਡਰ ਖਾਣ ਦੇ ਇਹ ਛੇ ਜ਼ਬਰਦਸਤ ਫਾਇਦੇ। ਜਾਣੋ ਅਸਵਗੰਧਾ ਕੀ ਹੈ ਤੇ ਕਿਵੇਂ ਇਹਦਾ ਸੇਵਨ ਕੀਤਾ ਜਾਵੇ ਤਾਂ ਕਿ ਆਪਣੀ ਸਿਹਤ ਨੂੰ ਵੱਧ ਤੋਂ ਵੱਧ ਬੈਨੀਫਿਟ ਹੋਣ ਇਹਦਾ। ਅਸਵਗੰਧਾ ਇੱਕ ਕਿਸਮ ਦੀ ਜੜੀ ਬੂਟੀ ਹੈ, ਜਿਸ ਦੀ ਵਰਤੋਂ ਸਦੀਆਂ ਤੋਂ ਕੀਤੀ ਜਾ ਰਹੀ ਹੈ। ਅਸਵ ਦਾ ਮਤਲਬ ਹੁੰਦਾ ਘੋੜਾ ਤੇ ਗੰਧ ਮੀਨਜ਼ ਸਮੈਲ, ਕਿਉਂਕਿ ਇਸ ਦੇ ਵਿੱਚੋਂ ਘੋੜਿਆਂ ਦੇ ਤਬੇਲੇ ਦੇ ਵਿੱਚੋਂ ਜਿਹੋ ਜਿਹੀ ਸਮੈਲ ਆਉਂਦੀ ਹੈ, ਉਸ ਟਾਈਪ ਦੀ ਸਮੈਲ ਆਉਂਦੀ ਹੈ, ਇਸ ਕਰਕੇ ਇਹਦਾ ਨਾਮ ਅਸਵਗੰਧਾ ਰੱਖਿਆ ਜਾਂ ਇਹਨੂੰ ਅਕਸ਼ਨ ਕਰਕੇ ਵੀ ਜਾਣਦੇ ਆ। ਇਸ ਨਾਲ ਸਿਹਤ ਨੂੰ ਕਈ ਫਾਇਦੇ ਹੁੰਦੇ ਆ। ਆਓ ਆਪਾਂ ਉਹਨਾਂ ਦਾ ਜ਼ਿਕਰ ਕਰੀਏ। ਅਸਵਗੰਧਾ ਜਿਹੜੀ ਹੈਗੀ ਹੈ, ਨੀਂਦ ਲਿਆਉਣ ਦੇ ਵਿੱਚ ਬਹੁਤ ਹੀ ਵਧੀਆ, ਕਿਉਂਕਿ ਦਿਮਾਗ ਨੂੰ ਸ਼ਾਂਤ ਕਰਦੀ ਹੈ, ਪਰੇਸ਼ਾਨੀ ਨੂੰ, ਡਿਪਰੈਸ਼ਨ ਨੂੰ ਘਟਾਉਂਦੀ ਹੈ। ਜੇਕਰ ਕੋਈ ਵਿਅਕਤੀ ਇਨਸੋਮਨੀਆ ਤੋਂ ਪਰੇਸ਼ਾਨ ਹੈ, ਮਤਲਬ ਉਹਨੂੰ ਨੀਂਦ ਨਹੀਂ ਆਉਂਦੀ ਪ੍ਰੋਪਰ, ਤਣਾਅ ਰਹਿੰਦਾ ਹੈ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਨੋਰਮਲ ਚਮਚ, ਛੋਟਾ ਚਮਚ ਜਿਵੇਂ ਹੁੰਦਾ, ਅਸਵਗੰਧਾ ਦਾ ਪਾਊਡਰ ਹਲਕੇ ਕੋਸੇ ਦੁੱਧ ਦੇ ਨਾਲ ਸੇਵਨ ਕਰਨਾ ਜਿਹੜਾ ਲਾਭਕਾਰੀ ਹੈ ਉਹਦੇ ਲਈ। ਜੇਕਰ ਜੋੜਾਂ ਦੇ ਵਿੱਚ ਦਰਦ ਹੈ, ਸੋਜਸ਼ ਹੈ, ਪੀੜਤ ਹੈ ਜੋੜਾਂ ਦੇ ਵਿੱਚੋਂ ਦਰਦਾਂ ਤੋਂ, ਤਾਂ ਉਸ ਦੇ ਲਈ ਵੀ ਜਿਹੜਾ ਅਸਵਗੰਧਾ ਪਾਊਡਰ ਦਾ ਸੇਵਨ ਕਰਨਾ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਜਿਹੜੇ ਪਾਏ ਜਾਂਦੇ ਆ, ਜਿਸ ਕਰਕੇ ਸੋਜਸ਼ ਨੂੰ, ਜੋੜਾਂ ਦੇ ਵਿੱਚ ਦਰਦਾਂ ਨੂੰ ਇਹ ਘੱਟ ਕਰਨ ਦੇ ਵਿੱਚ ਬਹੁਤ ਹੀ ਮਦਦਗਾਰ ਹੈ। ਇਮਿਊਨਿਟੀ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਹੀ ਵੀਕ ਹੈ ਬੱਚਿਆਂ ਦੀ। ਜੇਕਰ ਇਮਿਊਨਿਟੀ ਬਹੁਤ ਜ਼ਿਆਦਾ ਕਮਜ਼ੋਰ ਹੈ, ਬੱਚੇ ਵਾਰ-ਵਾਰ ਬਿਮਾਰ ਹੋ ਰਹੇ ਜਾਂ ਬਜ਼ੁਰਗ ਜਾਂ ਕੁਛ ਜੋ ਵੀ ਹੈ, ਤਾਂ ਉਹਦੇ ਲਈ ਅਸਵਗੰਧਾ ਪਾਊਡਰ ਸੇਵਨ ਕਰਨਾ ਬਹੁਤ ਹੀ ਲਾਹੇਵੰਦ ਹੈ, ਕਿਉਂਕਿ ਇਹਦੇ ਵਿੱਚ ਮੌਜੂਦ ਐਂਟੀਆਕਸੀਡੈਂਟ ਜਿਹੜੇ ਗੁਣ ਆ, ਇਮਿਊਨਿਟੀ ਨੂੰ ਮਜ਼ਬੂਤ ਕਰਦੇ ਆ। ਜੇਕਰ ਆਪਣੀ ਇਮਿਊਨਿਟੀ ਸਟਰੋਂਗ ਹੈ ਤਾਂ ਆਪਾਂ ਕਈ ਬਿਮਾਰੀਆਂ ਤੋਂ ਵੈਸੇ ਹੀ ਬਚੇ ਰਹਿ ਸਕਦੇ ਹਾਂ। ਮਸਲਜ਼, ਮਾਸਪੇਸ਼ੀਆਂ, ਇਹਨਾਂ ਦੇ ਵਿੱਚ ਵੀ ਅਸਵਗੰਧਾ ਪਾਊਡਰ ਦਾ ਜਿਹੜਾ ਸੇਵਨ ਆ।